ਬੇਟਾ, ਤੁਸੀਂ ਕਿੰਨੇ ਕੁ ਔਖੇ ਹੋ ਸਕੂਲ ਆਉਣ ਜਾਣ ਵਾਸਤੇ? ਪੁੱਤ, ਕਿੰਨੇ ਕੁ ਔਖੇ ਹੋ? ਸਕੂਲ ਰੋਜ਼ ਜਾਂਦੇ ਹੋ? ਆ ਗਾਡਰ ਅੱਗੇ ਰੇਲਵੇ ਦੇ, ਛੋਟੇ ਛੋਟੇ ਬੱਚੇ ਹੋ ਸਾਡੇ ਬੱ- ਹਾਂ ਬੇਟਾ, ਕਿੰਨੇ ਕੁ ਔਖੇ ਹੋ ਤੁਸੀਂ ਸਕੂਲ ਜਾਣ?
ਅਸੀਂ ਤਾਂ ਜੀ ਬਹੁਤ ਬਹੁਤ ਔਖੇ ਉੱਥੋਂ ਹੁੰਨੇ ਆ। ਉਹ ਮੰਨ ਕੇ ਚੱਲੋ ਸਟੇਸ਼ਨ ਦਾ ਪੰਦਰਾਂ ਮਿੰਟ ਦਾ ਟਾਈਮ ਲੱਗਦਾ ਸਾਨੂੰ ਆਉਣ 'ਚ।
ਠੀਕ ਹੈ।
ਤੇ ਮੰਨ ਕੇ ਚੱਲੋ ਨਾ ਜਾਣੇ ਗੱਡੀ ਆ ਗਈ, ਕੌਣ ਜ਼ਿੰਮੇਦਾਰ ਆ? ਇਸ ਕਰਕੇ ਜਿੰਨੀਆਂ ਵੀ ਮੰਗਾਂ ਸਾਰੀਆਂ ਪੂਰੀਆਂ ਕਰੋ।
Very
ਧੰਨਵਾਦ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਇੱਕ ਨਾ ਸਰਕਾਰਾਂ ਨੂੰ, ਭਗਵੰਤ ਮਾਨ ਸਾਡਾ ਮੁੱਖ ਮੰਤਰੀ ਆ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆ, ਦੋਨਾਂ ਨੂੰ ਬੇਨਤੀ ਕਰ ਦਿਓ, ਮੋਦੀ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ।
ਜੀ ਇਹ ਤਾਂ ਜੀ ਮੰਨ ਕੇ ਚੱਲੋ ਵੋਟਾਂ ਲੈ ਕੇ, ਜਿਵੇਂ ਸਿੱਧੂ ਮੂਸੇਵਾਲੇ ਨੇ ਨਹੀਂ ਗਾਣਾ ਗਾਇਆ ਸੀਗਾ ਦੋ ਸੌ ਪਚਾਨਵੇਂ ਚ, ਵੋਟਾਂ ਦੇ ਕੇ ਮਾਰਦੇ ਝਪਾਟਾ ਇਹਨਾਂ ਨੂੰ, ਉਹ ਗੱਲ ਹੈ ਇਹਨਾਂ ਦੀ।
Very good, very good, very good. ਹੋਰ ਕੁਝ ਕਹਿਣਾ ਬੇਟਾ? ਆਪਾਂ ਨੂੰ ਦੁਖੀ ਕਰ ਰੱਖਣਾ ਗਾਡਰਾਂ ਤੇ ਰੇਲਵੇ ਦੇ।
ਗਾਡਰ ਲਾ ਰੱਖਿਆ। ਹੁਣ ਮੇਰੇ ਡੈਡੀ ਵਰਗਿਆ ਉਹ ਮਜ਼ਦੂਰ ਆ ਵੀ ਬਾਜ਼ਾਰ 'ਚ ਕੰਮ ਲੱਗਿਆ।
ਠੀਕ ਹੈ।
ਵੀ ਇੱਥੋਂ ਪਹਿਲਾਂ ਹੁਣ ਕਿੰਨਾ ਚਿਰ ਹੋ ਗਿਆ ਵੀ ਆਹ ਲਾਂਘਾ ਖੁੱਲਿਆ ਸੀਗਾ ਤੇ ਇੱਧਰੋਂ ਦੀ ਜਾਂਦੇ ਸੀਗੇ, ਹੁਣ ਉੱਤੋਂ ਦੀ ਕਈ ਵਾਰ ਦੋ ਦੋ ਗੇੜੇ ਲੱਗ ਜਾਂਦੇ ਸਿਖਰ ਦੁਪਹਿਰੇ, ਦੱਸੋ।
ਹਾਂ। ਬਹੁਤ ਔਖੇ ਹੋਣਾ ਬੇਟਾ। ਸਾਡੇ ਆਪਾਂ ਮਜ਼ਦੂਰਾਂ ਦੇ ਬੱਚੇ ਹਾਂ ਸਾਰੇ ਤੇ ਆਪਾਂ ਗਰੀਬ ਘਰਾਂ ਦੇ ਹਾਂ। ਹੋਰ ਬੇਟਾ, ਤੁਸੀਂ ਕੁਝ ਕਹਿਣਾ ਚਾਹੋਗੇ? ਮੇਰੇ ਬੱਚੀਆਂ ਖੜੀਆਂ ਧੀਆਂ। ਬੇਟਾ ਬੋਲੋ, ਕੋਈ ਗੱਲ ਨਹੀਂ, ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਸਰਕਾਰਾਂ ਨੂੰ ਕਹੋ।
ਜੇ ਤੰਗ ਕੁੜੀ ਕਹਿ ਦੋ ਵੀ ਦਿੱਕਤ ਹੈਗੀ ਹੈ ਗਾਡਰ।
ਕਿਆ? ਹਾਂ, ਬੱਚੀ ਆ ਛੋਟੀਆਂ। ਤੂੰ ਬੇਟਾ ਦਾ ਕੁਝ ਕਹਿਣਾ ਨਹੀਂ? ਛੋਟੇ ਬੱਚੇ ਆ, ਕੋਈ ਗੱਲ ਨਹੀਂ। ਹੋਰ ਬੇਟਾ, ਹੋਰ ਕੋਈ ਕਹਿਣਾ ਚਾਹੁੰਦਾ ਕੁਝ?
ਹੋਰ ਵੀ ਬਹੁਤ ਆ, ਜਿਵੇਂ ਮੰਨ ਕੇ ਚੱਲੋ ਇੱਥੋਂ ਅੰਡਰਗਰਾਉਂਡ ਪੁੱਲ ਬਣਾ ਦੇਣ। ਇਹ ਇੱਥੇ ਤਾਂ ਦਸ ਕੇ ਆਣੇ ਬੈਠੇ ਬੈਠੇ ਹੋ ਤੁਸੀਂ ਵੀ ਸਾਡੀਆਂ ਮੰਗਾਂ ਪੂਰੀਆਂ ਕਰਨ ਲਈ ਤੇ ਹੈ ਜਾਣਾ ਤਾਂ ਸਾਰੇ ਹੀ ਆ ਲੰਘ ਕੇ।
ਬਹੁਤ ਸੋਹਣੀ ਗੱਲ ਆ ਵੀ ਸਾਰੇ ਪਹੁੰਚਣ ਇੱਥੇ।
ਨਹੀਂ ਜਾਉਂਗੇ ਜਾਂ ਤਾਂ ਇਹ ਦੱਸ ਦੋ, ਜਿੰਨੇ ਬੈਠੇ ਹੋ ਉਹੀ ਜਾ ਕੇ ਜਾਓ ਲੰਘ ਕੇ ਅੰਡਰਗਰਾਉਂਡ ਪੁੱਲ ਚੋਂ, ਜਾਂ ਫਿਰ ਸਾਰੇ ਬੈਠੋ ਜਿਹੜੇ ਲੰਘਣਗੇ।
ਹਾਂ, ਸਾਰੇ ਪਿੰਡ ਵਾਲੇ ਬੇਨਤੀ ਕਰਦੇ ਸੀ, ਸਾਰੇ ਪਹੁੰਚੋ, ਸਾਰੇ ਪਿੰਡ।
ਸਾਰੇ ਪਹੁੰਚੋ ਬਈ ਇੱਕ ਤੋਂ ਇੱਕ।
Very good. ਸਾਡਾ ਛੋਟਾ ਜਿਹਾ ਕ੍ਰਾਂਤੀਕਾਰੀ ਸਾਡਾ ਭਗਤ ਸਿੰਘ, ਕੀ ਨਾਂ ਪੁੱਤਰ?
ਆਪਣਾ ਜੀ ਸਰਦਾਰ ਸੁਖਵੀਰ ਸਿੰਘ, ਮੇਰੇ ਡੈਡੀ ਦਾ ਨਾਮ ਬਲਕਰਨ ਸਿੰਘ।
ਵੈਰੀ ਗੁੱਡ, ਸਰਦਾਰ ਸੁਖਵੀਰ ਸਿੰਘ, ਬਹੁਤ ਤੇਰੇ ਨਾਲ ਖੁਸ਼ੀ ਹੋਈ ਮਿਲ ਕੇ। ਬੜਾ ਜੁਝਾਰੂ ਬੱਚਾ ਤੇ ਤੇਰੇ ਵਰਗੇ ਹੀ ਨੌਜਵਾਨ ਅੱਗੇ ਆਉਣਗੇ ਵੱਡੇ ਹੋ ਕੇ, ਜਿਹੜੇ ਇਹ ਸਮੱਸਿਆਵਾਂ ਸਾਰੀਆਂ ਚੱਕਣੀਆਂ ਹੁਣ ਆਪਾਂ। ਤੇ ਤੂੰ ਆਇਆ ਕਰ, ਟਾਈਮ ਦਿਆ ਕਰ ਸਾਨੂੰ, ਬੋਲਿਆ ਕਰ, ਠੀਕ ਆ? ਮਾਈਕ ਤੇ ਸ਼ਾਮ ਨੂੰ ਆ ਜੀ। ਅੱਜ ਕਿੱਥੇ ਘਰ ਆਪਣਾ?
ਆਪਣਾ ਜੀ ਪਿੰਡ ਨਾਨਕਸਰ ਚੌਂਕ 'ਚ।
Very good. ਅੱਜ ਤੁਹਾਡੇ ਪਤਾ ਆਹ ਗੁਰਦੁਆਰਾ ਨਾਨਕਸਰ ਦੀ ਮੈਨੇਜਮੈਂਟ ਕਮੇਟੀ ਸਾਰੀ ਆਈ ਸੀ, ਸਮਰਥਨ ਦੇ ਗਈ ਆ ਤੁਹਾਨੂੰ। ਕੇਲੇ ਹੱਥ 'ਚ ਕੇਲੇ ਵੰਡਿਓ ਕਿ ਨਾਨਕਸਰ ਗੁਰਦੁਆਰਾ ਸਾਹਿਬ ਚੋਂ ਆਇਆ, ਸਾਰੇ ਬੱਚਿਆਂ ਨੂੰ ਕੇਲੇ ਖਵਾਓ। ਤੁਹਾਡੇ ਉੱਥੋਂ ਗੁਰਦੁਆਰਾ ਸਾਹਿਬ 'ਚ ਕੇਲੇ ਵੀ ਆਏ ਆ ਸਾਡੇ ਵਾਸਤੇ, ਕੇਲੇ ਵੰਡ ਕੇ ਗਏ ਤੁਹਾਨੂੰ।
ਅਪੀਲ ਕਰਨਾ ਚਾਹੁੰਦਾ?
ਗ੍ਰੰਥੀ ਹੈਗਾ ਸੁਖਬੀਰ ਸਿੰਘ।
ਹਾਂ। ਸੁਖਬੀਰ ਆਏ ਸੀ, ਜਸਵੀਰ ਮਾਨ ਪ੍ਰਧਾਨ ਵੀ ਆਏ ਸੀ, ਆਏ ਸੀ ਬੱਚੇ।
ਕੀ ਅਪੀਲ ਕਰਨਾ ਚਾਹੁੰਦਾ?